ਤਾਂ ਆ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਫੁੱਲਾਂ ਦੇ ਨਾਲ ਜਿਹੜੀ ਹੈ ਉਹ ਇਸ ਵੇਲੇ ਜੋ ਜਥੇਬੰਦੀ ਦੇ ਮੈਂਬਰ ਨੇ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਕਰ ਰਹੇ ਨੇ ਜਦੋਂ ਗੋਲੇ ਧਾਕੇ ਤਾਂ ਇਹ ਚੀਜ਼ ਨੂੰ ਨਹੀਂ ਦੇਖਿਆ ਗਿਆ ਕਿ ਬਜ਼ੁਰਗ ਸੀ ਬੱਚੇ ਸੀ ਕੌਣ ਸੀ ਤਾਂ ਉਹਨਾਂ ਦੇ ਵੱਲੋਂ ਤਾਂ ਬਸ ਗੋਲੇ ਹੀ ਗੋਲੇ ਜਿਹੜੇ ਨੇ ਉਹ ਦਾਗ ਦਿੱਤੇ ਗਏ ਨੇ ਜੋ ਕਿਸਾਨ ਆਗੂ ਨੇ ਉਹ ਉਹੀ ਗੱਲ ਕਹਿ ਰਹੇ ਨੇ ਕਿ ਕਿ ਵੱਡਾ ਘਾਟਾ ਜਿਹੜਾ ਹੈ ਉਹ ਜ਼ਰੂਰ ਸਾਡੇ ਜਥੇਬੰਦੀ ਦੇ ਆਗੂ ਦੇ ਨਾਲ ਸਾਨੂੰ ਹੋਇਆ ਜਥੇਬੰਦੀ ਦੇ ਮੈਂਬਰ ਦੇ ਨਾਲ ਹੀ ਜੋ ਜਥੇਬੰਦੀਆਂ ਨੇ ਉਹ ਮਜ਼ਬੂਤ ਬਣਦੀਆਂ ਨੇ ਸ਼ੰਭੂ ਮੋਰਚੇ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਆਏ ਗਿਆਨ ਸਿੰਘ ਉਹਨਾਂ ਦੀ ਮੌਤ ਹੋ ਜਾਂਦੀ ਹੈ ਦਿਹਾਂਤ ਹੋ ਜਾਂਦਾ ਹੈ ਔਰ ਅੱਜ ਉਹਨਾਂ ਦੀ ਮ੍ਰਿਤਕ ਦੇ ਜੜੀ ਹੈ ਉਹ ਖਾਸ ਤੌਰ ਦੇ ਉੱਤੇ ਸ਼ੰਭੂ ਮੋਰਚੇ ਦੇ ਵਿੱਚ ਲੈ ਕੇ ਆਈ ਜਾ ਰਹੀ ਹੈ ਗਿਆਨ ਸਿੰਘ ਉਹਨਾਂ ਦੀ ਉਮਰ 78 ਸਾਲ ਦੀ ਦੱਸੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਦੋਂ ਸ਼ੰਭੂ ਮੋਰਚੇ ਦੇ ਵਾਸਤੇ ਟਰਾਲੀਆਂ ਦੇ ਵਿੱਚ ਕਿਸਾਨ ਬੈਠ ਕੇ ਮੋਰਚੇ ਲਈ ਰਵਾਨਾ ਹੋਏ ਸੀ ਤਾਂ ਗੁਰਦਾਸਪੁਰ ਦੇ ਪਿੰਡ ਚਾਚੂਕੇ ਤੋਂ ਵੀ ਜੋ ਗਿਆਨ ਸਿੰਘ ਨੇ ਉਹ ਆਪਣੇ ਘਰ ਤੋਂ ਰਵਾਨਾ ਹੋਏ ਸੀ ਔਰ ਵੱਡਾ ਇੱਕ ਯੋਗਦਾਨ ਕਹਿੰਦੇ ਉਹਨਾਂ ਦੇ ਵੱਲੋਂ ਖਾਸ ਤੌਰ ਦੇ ਉੱਤੇ ਪਾਇਆ ਜਾਂਦਾ ਸੀ ਕਮੇਟੀ ਦੇ ਵਿੱਚ ਆਪਣੀ ਜਥੇਬੰਦੀ ਦੇ ਵਿੱਚ ਤਾਂ ਦੇ ਹਾਰ ਜੋ ਹੈ ਉਹ ਅੱਜ ਇਹਨਾਂ ਦਾ ਸਵੇਰੇ ਹੋ ਜਾਂਦਾ ਹੈ ਤਾਂ ਉਸ ਦੀ ਯਾਦ ਦੇ ਵਿੱਚ ਖਾਸ ਤੌਰ ਦੇ ਉੱਤੇ ਨਾਰੇ ਜਿਹੜੇ ਨੇ ਉਹ ਇਹਨਾਂ ਜਥੇਬੰਦੀ ਦੇ ਆਗੂਆਂ ਦੇ ਵੱਲੋਂ ਵਰਕਰਾਂ ਦੇ ਵੱਲੋਂ ਲਾਏ ਜਾ ਰਹੇ ਨੇ ਪਾਕਿਸਤਾਨ ਮਜ਼ਦੂਰ ਮੋਰਚਾ ਦਿੱਲੀ ਅੰਦੋਲਨ ਦੇ ਪਹਿਲੇ ਦਿਨ ਜੋ ਨੇ ਉਹ ਗਿਆਨ ਸਿੰਘ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਹੁਣ ਉਹਨਾਂ ਦਾ ਜੋ ਮ੍ਰਿਤਕ ਦੇਹ ਹੈ ਉਸ ਨੂੰ ਲੈ ਕੇ ਆਇਆ ਜਾ ਰਿਹਾ ਹੈ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜੋ ਉਹਨਾਂ ਦੀ ਮ੍ਰਿਤਕ ਦੇਹ ਉਹ ਇਸ ਵੇਲੇ ਇੱਥੇ ਪਹੁੰਚ ਚੁੱਕੀ ਹੈ ਐਂਬੂਲੈਂਸ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਜਾ ਰਿਹਾ ਹੈ ਪਰਿਵਾਰਕ ਜੀ ਨਾਲ ਮੌਜੂਦ ਨੇ ਪਰਿਵਾਰਕ ਮੈਂਬਰ ਨਾਲ ਬੈਠੇ ਹੋਏ ਨੇ ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਜੋ ਗਿਆਨ ਸਿੰਘ ਨੇ ਦੀ ਮ੍ਰਿਤਕ ਦੇਹ ਹੈ ਉਹ ਇਸ ਵੇਲੇ ਇੱਥੇ ਪਹੁੰਚ ਚੁੱਕੀ ਹੈ ਔਰ ਜੋ ਕਿਸਾਨ ਜਥੇਬੰਦੀਆਂ ਨੇ ਜੋ ਕਿਸਾਨ ਆਗੂ ਨੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਕਿ ਵੱਡਾ ਘਾਟਾ ਜਿਹੜਾ ਹੈ ਉਹ ਜ਼ਰੂਰ ਸਾਡੇ ਜਥੇਬੰਦੀ ਦੇ ਆਗੂ ਦੇ ਜਾਣ ਨਾਲ ਸਾਨੂੰ ਹੋਇਆ ਕਿਉਂਕਿ ਇੱਕ ਇੱਕ ਜਥੇਬੰਦੀ ਦਾ ਮੈਂਬਰ ਕਹਿੰਦੇ ਸਾਡਾ ਜੋ ਹੈ ਉਹ ਸਾਨੂੰ ਸਵਾ ਲੱਖ ਦੇ ਬਰਾਬਰ ਹੁੰਦਾ ਇੱਕ ਇੱਕ ਜਥੇਬੰਦੀ ਦੇ ਮੈਂਬਰ ਦੇ ਨਾਲ ਹੀ ਜੋ ਜਥੇਬੰਦੀਆਂ ਨੇ ਉਹ ਮਜ਼ਬੂਤ ਬਣਦੀਆਂ ਨੇ ਉਹ ਜਥੇਬੰਦੀਆਂ ਦੇ ਵਿੱਚ ਮਜ਼ਬੂਤੀ ਆਉਂਦੀ ਹੈ ਤਾਕਤ ਆਉਂਦੀ ਹੈ ਔਰ ਜੇ ਖਾਸ ਤੌਰ ਦੇ ਉੱਤੇ ਕਹਿੰਦੇ ਗੱਲ ਗਿਆਨ ਸਿੰਘ ਉਹਨਾਂ ਦੀ ਕਰੀਏ ਤਾਂ ਗਿਆਨ ਸਿੰਘ ਉਹਨੀ ਆਪਣੀ ਸਾਰੀ ਜ਼ਿੰਦਗੀ ਉਹਨਾਂ ਨੇ ਕਹਿੰਦੇ ਖਾਸ ਤੌਰ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵਾਸਤੇ ਵੀ ਔਰ ਕਮੇਟੀ ਵਾਸਤੇ ਵੀ ਦਿੱਤੀ ਸਰਵਰ ਸਿੰਘ ਬੰਦੇਰ ਜਿਹੜੇ ਕਿ ਖਾਸ ਤੌਰ ਦੇ ਉੱਤੇ ਜੋ ਜਥੇਬੰਦੀ ਦੇ ਆਗੂ ਨੇ ਉਹ ਇਸ ਵੇਲੇ ਇੱਥੇ ਮੌਜੂਦ ਨੇ ਔਰ ਇਸ ਮ੍ਰਿਤਕ ਦੇ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਦੇ ਆਪਣੇ ਉਸ ਟੈਂਟ ਦੇ ਕੋਲ ਲੈ ਕੇ ਆਉਣਾ ਜਿੱਥੇ ਇਹਨਾਂ ਨੇ ਆਪਣੀ ਜੋ ਟਰਾਲੀ ਰੱਖੀ ਹੋਈ ਸੀ ਜਿਸ ਟਰਾਲੀ ਦੇ ਵਿੱਚ ਸੀ ਹਜ਼ੂਰ ਕਿਸ਼ਤਾਨ ਸੰਘਰਸ਼ ਕਮੇਟੀ ਨੇ ਆਪਣਾ ਬੈਠਨ ਵਾਸਤੇ ਦਫਤਰ ਬਣਾਇਆ ਹੋਇਆ ਸੀ ਤਾਂ ਦੇਖੋ ਇਸ ਥਾਂ ਦੇ ਉੱਤੇ ਹੀ ਜੋ ਮ੍ਰਿਤਕ ਦੇ ਹੈ ਉਹ ਉਸ ਨੂੰ ਰੱਖਿਆ ਜਾਊਗਾ ਔਰ ਨਾਲ ਹੀ ਜੋ ਕਿਸਾਨੀ ਝੰਡਾ ਇਹਨਾਂ ਦਾ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਦਾ ਉਹ ਉੱਪਰ ਉਹਨਾਂ ਦੇ ਦਿੱਤਾ ਜਾਣਾ ਹੈ ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜੋ ਅੰਤਿਮ ਰਸਮਾਂ ਨੇ ਉਹ ਖਾਸ ਤੌਰ ਦੇ ਉੱਤੇ ਜੋ ਗਿਆਨ ਸਿੰਘ ਉਹਨਾਂ ਦੀ ਮ੍ਰਿਤਕ ਦੇ ਨੂੰ ਕੀਤੀਆਂ ਜਾ ਰਹੀਆਂ ਨੇ ਤਾਂ ਐਂਬੂਲੈਂਸ ਜਿਹੜੀ ਆ ਉਹ ਪਹੁੰਚ ਚੁੱਕੀ ਹੈ ਤਾਂ ਆਹ ਤਸਵੀਰ ਦੇ ਵਿੱਚ ਤੁਸੀਂ ਵੇਖ ਰਹੇ ਹੋ ਫੁੱਲਾਂ ਦੇ ਨਾਲ ਜਿਹੜੀ ਆ ਉਹ ਇਸ ਵੇਲੇ ਜੋ ਜਥੇਬੰਦੀ ਦੇ ਮੈਂਬਰ ਨੇ ਜੋ ਕਿਸਾਨ ਆਗੂ ਨੇ ਉਹ ਜਥੇਬੰਦੀਆਂ ਆ ਜਿਹੜੀਆਂ ਨਹੀਂ ਆ ਉਹ ਖਾਸ ਤੌਰ ਦੇ ਉੱਤੇ ਫੁੱਲਾਂ ਦੀ ਵਰਖਾ ਜਿਹੜੀ ਆ ਉਹ ਕਰ ਰਹੇ ਨੇ ਜਿੱਥੇ ਪਹਿਲਾਂ ਗੈਸ ਦੇ ਗੋਲੇ ਧਾਗੇ ਗਏ ਕਿਉਂਕਿ ਬਜ਼ੁਰਗ ਸੀਗੇ ਜਦੋਂ ਹਰਿਆਣਾ ਪੁਲਿਸ ਨੇ ਗੈਸ ਦੇ ਗੋਲੇ ਦਾਗੇ ਤਾਂ ਉਹ ਚੀਜ਼ ਦੀ ਪਰਵਾਹ ਨਹੀਂ ਕੀਤੀ ਕਿ ਉੱਥੇ ਲੈ ਦੇਖ ਰਹੇ ਸੀ ਵਿੱਚ ਜਦੋਂ ਗੋਲੇ ਦਾਗੇ ਤਾਂ ਇਹ ਚੀਜ਼ ਨੂੰ ਨਹੀਂ ਦੇਖਿਆ ਗਿਆ ਕਿ ਬਜ਼ੁਰਗ ਸੀ ਬੱਚੇ ਸੀ ਕੌਣ ਸੀ ਤਾਂ ਉਹਨਾਂ ਦੇ ਵੱਲੋਂ ਤਾਂ ਬਸ ਗੋਲੇ ਹੀ ਗੋਲੇ ਜਿਹੜੇ ਨੇ ਉਹ ਦਾਗ ਦਿੱਤੇ ਗਏ ਪਰ ਜੋ ਕਿਸਾਨ ਲੀਡਰ ਨੇ ਉਹ ਇਹੀ ਗੱਲ ਕਹਿ ਰਹੇ ਨੇ ਪਾਕਿਸਤਾਨ ਲੀਡਰ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜੋ ਗਿਆਨ ਸਿੰਘ ਨੇ ਉਹਨਾਂ ਦੀ ਸਿਹਤ ਖਰਾਬ ਹੁੰਦੀ ਹੈ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਫਿਰ ਦਿਲ ਦਾ ਦੌਰਾ ਪੈਣ ਦੇ ਨਾਲ ਜਿਹੜੀ ਮੌਤ ਹੈ ਉਹਨਾਂ ਦੀ ਹੋ ਜਾਂਦੀ ਹੈ ਗਿਆਨ ਸਿੰਘ ਦੀ ਹੁਣ ਜੋ ਮਿੱਤਕ ਦੇ ਹੈ ਉਸ ਨੂੰ ਇੱਥੇ ਲੈ ਕੇ ਆਇਆ ਗਿਆ ਹੈ ਹਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਮ੍ਰਿਤਕ ਦੇ ਦੀਆਂ ਗਿਆਨ ਸਿੰਘ ਜੀ ਉਹਨਾਂ ਦੀ ਮ੍ਰਿਤਕ ਦੇ ਜਿਹੜੀ ਹੈ ਉਹ ਖਾਸ ਤੌਰ ਤੇ ਉੱਤੇ ਸ਼ੰਭੂ ਮੋਰਚੇ ਦੇ ਵਿੱਚ ਪਹੁੰਚ ਚੁੱਕੀ ਹੈ ਤਾਂ ਫੁੱਲਾਂ ਦੀ ਵਰਖਾਂ ਦੇ ਨਾਲ ਇਸ ਵੇਲੇ ਉਹਨਾਂ ਨੂੰ ਅੰਤਿਮ ਵਧਾਈ ਦਿੱਤੀ ਜਾ ਰਹੀ ਹੈ। ਔਰ ਗਿਆਨ ਸਿੰਘ ਅਮਰ ਰਹੇ ਦੇ ਨਾਰੇ ਜਿਹੜੇ ਨੇ ਉਹ ਜਥੇਬੰਦੀ ਦੇ ਵੱਲੋਂ ਲਾਏ ਜਾ ਰਹੇ ਨੇ। ਤਾਂ ਕਿਸਾਨਾਂ ਦੀਆਂ ਮੰਗਾਂ ਨੂੰ ਮੰਗਣੇ ਲਈ ਖਾਸ ਤੌਰ ਤੇ ਉੱਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖੋਗੇ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਔਰ ਇਹਨਾਂ ਝੰਡਿਆਂ ਦੇ ਨਾਲ ਜੋ ਜਥੇਬੰਦੀ ਦੇ ਆਗੂ ਨੇ ਜੋ ਜਥੇਬੰਦੀ ਦੇ ਮੈਂਬਰ ਨੇ ਉਹ ਅੰਤਿਮ ਵਧਾਈ ਦੇ ਰਹੇ ਨੇ ਤਾਂ ਗਿਆਨ ਸਿੰਘ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਅੰਤਿਮ ਵਧਾਈ ਜਿਹੜੀ ਹੈ ਉਹ ਇਸ ਵੇਲੇ ਦਿੱਤੀ ਜਾ ਰਹੀ ਹੈ ਜਿਸ ਦੇ ਚਲਦਿਆਂ ਹੋਇਆਂ ਅੱਜ ਨੰਮ ਅੱਖਾਂ ਦੇ ਨਾਲ ਜੋ ਯਾਦ ਹੈ ਉਹ ਵੀ ਗਿਆਨ ਸਿੰਘ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਗਿਆਨ ਸਿੰਘ 78 ਸਾਲਾਂ ਦੀ ਉਮਰ ਜਿਹੜੇ ਪਿੰਡ ਤੋਂ ਇਹ ਸੋਚ ਕੇ ਨਿਕਲੇ ਸੀ ਕਿ ਜੋ ਕਿਸਾਨੀਆਂ ਮੰਗਾ ਨੇ ਜੋ ਖੇਤੀ ਮੰਗਾ ਨੇ ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਆਪਣੇ ਜਥੇਬੰਦੀ ਦੇ ਨਾਲ ਸਾਥ ਦਿੱਤਾ ਜਾਂਊਗਾ ਆਪਣੀ ਜਥੇਬੰਦੀਆਂ ਨਾਲ ਜਾਇਆ ਜਾਊਗਾ ਪਰ ਸ਼ਾਇਦ ਉਹਨਾਂ ਨੇ ਇਹ ਨਹੀਂ ਸੋਚਿਆ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਵੀ ਜੋ ਹੈ ਉਹ ਦਿਲ ਦਾ ਦੌਰਾ ਪੈ ਕੇ ਉਹਨਾਂ ਦੀ ਮੌਤ ਹੋ ਜਾਵੇਗੀ ਪਾ ਚਾਚੂ ਕੇ ਪਿੰਡ ਦੇ ਰਹਿਣ ਵਾਲੇ ਗਿਆਨ ਸਿੰਘ ਜਿਹੜੇ ਨੇ ਉਹ ਸਰਦੀਵੀ ਵਿਛੋੜਾ ਪਾ ਗਏ ਨੇ ਧਰਨੇ ਦੇ ਵਿੱਚ ਗਿਆਨ ਸਿੰਘ ਜਿਹੜੇ ਨੇ ਉਹ ਜ਼ਰੂਰ ਪਹੁੰਚੇ ਹੋਣਗੇ ਇਹੀ ਸੋਚ ਕੇ ਕਿ ਇਸ ਧਰਨੇ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਮੰਗਾ ਨੇ ਉਹਨਾਂ ਨੂੰ ਮੰਨਵਾ ਕੇ ਹੀ ਪਿੰਡ ਮੁੜਿਆ ਜਾਊਗਾ ਪਰ ਇਹ ਨਹੀਂ ਸੀ ਸੋਚਿਆ ਕਿ ਇਸ ਤਰੀਕੇ ਦੇ ਨਾਲ ਦਿਲ ਦਾ ਦੌਰਾ ਪੈ ਕੇ ਉਹਨਾਂ ਦੀ ਮੌਤ ਹੋ ਜਾਊਗੀ ਤਾਂ ਕਿਸਾਨੀ ਝੰਡਾ ਜਿਹੜਾ ਹੈ ਉਹ ਉਹਨਾਂ ਦੀ ਮ੍ਰਿਤਕ ਦੇਹ ਦੇ ਉੱਤੇ ਰੱਖਿਆ ਜਾ ਰਿਹਾ ਹੈ ਮ੍ਰਿਤਕ ਦੇਹ ਦੇ ਉੱਤੇ ਕਿਸਾਨੀ ਝੰਡਾ ਜੋ ਹੈ ਉਹ ਇਸ ਵੇਲੇ ਜਥੇ ਦੀ ਬੰਦੀ ਦੇ ਵੱਲੋਂ ਪਾਇਆ ਜਾ ਰਿਹਾ ਹੈ ਤਾਂ ਇਹ ਤਸਵੀਰ ਤਹਾਂ ਨੋਸੀ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ ਕਾ ਤੋਹਮਾ ਕੋਈ ਨਹੀਂ ਬਣਾ ਰਿਹਾ ਚਾਹ ਲੈ ਲਓ ਅੱਛਾ ਅਫੜੇ ਹਾਂ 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 ਤਾਂ ਤਸਵੀਰ ਉਹ ਦੇਖੇ ਹੁਣ ਉਹਨਾਂ ਦੀ ਜੋ ਮ੍ਰਿਤਕ ਦੇ ਹੈ ਉਹਨਾਂ ਦੇ ਜੱਦੀ ਪਿੰਡ ਚਾਚੋਕੇ ਵਿਖੇ ਭੇਜੀ ਜਾ ਰਹੀ ਹੈ ਤਾਂ ਗੁਰਦਾਸਪੁਰ ਦੇ ਰਹਿਣ ਵਾਲੇ ਸੀ ਗਿਆਨ ਸਿੰਘ ਹੁਣੀ ਜਿੰਨਾਂ ਦੀ ਹੁਣ ਮ੍ਰਿਤਕ ਦੇ ਨੂੰ ਉਹਨਾਂ ਦੇ ਜਦੀ ਪਿੰਡ ਦੇ ਵਿੱਚ ਭੇਜਿਆ ਜਾਵੇਗਾ ਤਾਂ ਗਿਆਨ ਸਿੰਘ ਦਾ ਜੋ ਇਹ ਸਾਥ ਇਸ ਜਥੇਬੰਦੀ ਦੇ ਵਾਸਤੇ ਰਿਹਾ ਉਸ ਨੂੰ ਅੱਜ ਹੁਣ ਨਮ ਅੱਖਾਂ ਦੇ ਨਾਲ ਅੰਤਿਮ ਧਾਈ ਜੋ ਹੈ ਉਹ ਦਿੱਤੀ ਗਈ ਹੈ ਕਿਸਾਨ ਆਗੂ ਮੌਜੂਦ ਨੇ ਕਿਸਾਨ ਲੀਡਰ ਮੌਜੂਦ ਨੇ ਜ਼ਰੂਰ ਕਿਸਾਨੀ ਮੋਰਚੇ ਦੇ ਵਿੱਚ ਵੱਡਾ ਇਹ ਕਿੰਨਾ ਨੇ ਯੋਗਦਾਨ ਪਾਇਆ ਹੈ ਹਰ ਇੱਕ ਵਿਅਕਤੀ ਦਾ ਜਥੇਬੰਦੀ ਦੇ ਵਿੱਚ ਇੱਕ ਵੱਡਾ ਯੋਗਦਾਨ ਹੁੰਦਾ ਹੈ ਕਿਵੇਂ ਵੇਖਦੇ ਹੋ ਜਦੋਂ ਸਾਥੀ ਇੱਕ ਚਲਾ ਜਾਂਦਾ ਹੈ ਤਾਂ ਦੁੱਖਤਾ ਹੁੰਦਾ ਹੀ ਹੈ ਪਰ ਉਸਦੇ ਵੱਲੋਂ ਜੋ ਉਹਦਾ ਯੋਗਦਾਨ ਹੁੰਦਾ ਉਹ ਹਮੇਸ਼ਾ ਤੈ ਉਮਰ ਤੱਕ ਯਾਦ ਰਹਿੰਦਾ ਹੈ ਹਾਂਜੀ ਇਹ ਇਹ ਸਦਾ ਸਦਾ ਉਮਰ ਤੇ ਯਾਦ ਰਹੇਗਾ ਇਹ ਸਾਡਾ ਸਿੰਘ ਜਿਹੜਾ ਨਾ ਇਹ ਅਮਰ ਹੋ ਗਿਆ ਅਸੀਂ ਇਹ ਵੀ ਕਹਿੰਦੇ ਆ ਇਹੋ ਦੀ ਮੌਤ ਹਰ ਕਿਸ ਨੂੰ ਆਵੇ ਸਾਨੂੰ ਵੀ ਇਦਾਂ ਆਵੇ ਅਸੀਂ ਦੀ ਇਹ ਗੱਲ ਜਿਹੜਾ ਇਸ ਘਰ ਖਾ ਵਾਸਤੇ ਲੜਿਆ ਵਾ ਇਹ ਸਦਾ ਵਾਸਤੇ ਯਾਦ ਰਹੇਗਾ ਜ세 ਬੰਦੀ ਵਿੱਚ ਸਦਾ ਸਦਾ ਹੀ ਇਹ ਭੁੱਲ ਭੁਲਣਾ ਨਹੀਂ ਸਾਨੂੰ ਜਦੋਂ ਵੀ ਕਿਤੇ ਹੋਊਗਾ ਇਹ ਆਪਣੇ ਪੋਤਿਆਂ ਤੇ ਪਰੋਤਿਆਂ ਤੇ ਉਹ ਉਹ ਦੱਸਣਗੇ ਉਹ ਦੱਸਣਗੇ ਵੀ ਸਾਡਾ ਬਾਪੂ ਐਦਾਂ ਸੋਥੇ ਸੀਦ ਹੋਇਆ ਤੇ ਅਤਿਆਚਾਰ ਗਵਰਨਮੈਂਟ ਨੇ ਮੋਦੀ ਗਵਰਨਮੈਂਟ ਨੇ ਖੱਟੜ ਗਵਰਨਮੈਂਟ ਨੇ ਸਾਡਾ ਸਿੰਘ ਸੀਦ ਕੀਤਾ ਇਹਨਾਂ ਨੇ ਇਹ ਆਪਣੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਪੋਤਰਿਆਂ ਬੋਤਰਿਆਂ ਨੂੰ ਉਹ ਯਾਦ ਰੱਖਣਗੇ ਕਿ ਸਾਡੇ ਦਾਦਾ ਜੀ ਗਏ ਸੰਘਰਸ਼ ਲੜੇ ਸਾਡੇ ਵਾਸਤੇ ਸਾਡੇ ਬਾਅਦ ਸਾਡੀ ਜ਼ਮੀਨ ਸਾਡੇ ਕਾਂ ਲੜ ਕੇ ਗਏ ਨੇ ਇਹ ਉਹ ਰਹਿੰਦੀਆਂ ਤੱਕ ਯਾਦ ਰਹੂਗਾ ਇਹ ਸੰਘਰਸ਼ਾਂ ਵਾਲੀ ਸਿੱਧੀਆਂ ਪਾਈਆਂ ਨੇ ਇਹ ਮੋਦੀ ਸਰਕਾਰ ਨੂੰ ਤੇ ਖੱਟਾ ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ ਵੀ ਇਹ ਖਾਲੀ ਹੱਥ ਕਿਸਾਨ ਆਣ ਕੇ ਬੈਠੇ ਤੇ ਆ ਤੇ ਨਾ ਕਰੀਏ ਉਹਨਾਂ ਦੇ ਹੱਕ ਦੇ ਜਾਣ ਪਰ ਸੋਹਣੀ ਗੱਲ ਹੈ ਜੀ 3 ਵਜੇ ਦੀ ਜਦੋਂ ਬਾਪੂ ਜੀ ਬੈਠੇ ਸੀ ਇਹਨਾਂ ਨੇ ਇੱਕਦਮ ਅਥਰੂ ਗੈਂਸ ਦੇ ਐਨੇ ਗੋਲੇ ਮਾਰੇ ਕਿ ਬਾਪੂ ਜੀ ਦੀ ਸਾਹ ਫੁੱਲ ਗਈ ਜੀ ਅਸੀਂ ਉੱਥੇ ਸੀ ਜਦੋਂ ਇੱਕ ਗਿੱਲਾ ਕੱਪੜਾ ਲੈ ਕੇ ਆਏ ਬਾਪੂ ਜੀ ਦੀ ਹਾਲਤ ਬਹੁਤ ਗੰਭੀਰ ਹੋ ਗਈ ਸੀ ਫਿਰ ਐਂਬੂਲੈਂਸ ਚ ਹਸਪਤਾਲ ਲੈ ਜਾਇਆ ਗਿਆ ਜੀ ਹਸਪਤਾਲ ਦੇ ਵਿੱਚ ਜਾ ਕੇ ਬਾਪੂ ਜੀ ਦੀ ਡੈਥ ਹੋ ਗਈ ਪਰ ਇਹ ਬਹੁਤ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡਾ ਭਾਈ ਇਹ ਗਿਆਨ ਸਿੰਘ ਪੁੱਤਰ ਗੁਜਰ ਸਿੰਘ ਅਰਦਾਸਪੁਰ ਦਾ ਜੋਧਾ ਸੀਦਾ ਦੀ ਲੈਂਡ ਦੇ ਵਿੱਚ ਆਪਣਾ ਨਾਮ ਦਰਜ ਕਰਾ ਗਿਆ ਵੀਰ ਜੀ ਮੈਨੂੰ ਬਹੁਤ ਅਫਸੋਸ ਹੈ ਕਿ ਇਹ ਮੇਰਾ ਨਾਮ ਹੋਣਾ ਚਾਹੀਦਾ ਸੀ ਮੈਂ ਦਰਜ ਕਰਾਉਣਾ ਸੀ ਆਪਣਾ ਨਾਮ ਇਹ ਜੋਧਾ ਬਾਈ ਆਪਣਾ ਸਿੱਦਾ ਦੀ ਲੈਂਡ ਚ ਨਾਮ ਦਰਜ ਕਰਾ ਗਿਆ ਇਹ ਜੈਦੀ ਦੁਨੀਆ ਤੱਕ ਯਾਦ ਰਹੂਗਾ ਇੱਥੇ ਦੁਨੀਆ ਇਹ ਇੱਥੇ ਦੁਨੀਆ ਕੁੱਤਿਆਂ ਬਿੱਲਿਆਂ ਦੀ ਮੌਤ ਰੋਜ਼ ਮਰਦੀ ਆ ਬਾਈ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ ਪਰ ਮੈਨੂੰ ਅਫਸੋਸ ਹੈ ਕਿ ਇਹ ਯੋਧੇ ਦੀ ਥਾਉ ਤੇ ਮੇਰਾ ਨਾਮ ਹੋਣਾ ਚਾਹੀਦਾ ਸੀ ਬਹੁਤ ਵਧੀਆ ਜੀ ਤਾਂ ਜਵਾਬਸ਼ਾ ਇੱਕ ਸੰਗ ਗਿਆਨ ਸਿੰਘ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਤੋਂ ਬਾਅਦ ਜੋ ਹੈ ਉਹ ਇਸ ਵੇਲੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ ਪ੍ਰੋ ਪੰਜਾਬੀ